ਦੱਸ ਦਈਏ ਕਿ ਯੂਥ ਵਾਇਸ ਫਾਊਂਡੇਸ਼ਨ ਫਗਵਾੜਾ ਵੱਲੋਂ ਸ਼ੰਕਰਾ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਅਤੇ ਆਪਰੇਸ਼ਨ ਕੈਂਪ ਤਿੰਨ ਮਈ ਦਿਨ ਸ਼ੁੱਕਰਵਾਰ ਨੂੰ ਸਵੇਰੇ ਨੌਂ ਤੋਂ ਦੁਪਹਿਰ ਇੱਕ ਵਜੇ ਤੱਕ ਰਾਮਗੜ੍ਹੀਆ Institute of Health Science and Research Centre Satnampura ਵਿਖੇ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਫਾਊਂਡੇਸ਼ਨ ਦੇ ਪ੍ਰਧਾਨ ਗਗਨਦੀਪ ਸਿੰਘ ਢੱਟ ਨੇ ਦੱਸਿਆ ਕਿ ਆਪਰੇਸ਼ਨ ਲਈ ਚੁਣੇ ਗਏ ਮਰੀਜ਼ ਲਈ ਆਧਾਰ ਕਾਰਡ ਜ਼ਰੂਰੀ ਹੋਵੇਗਾ, ਇਸ ਲਈ ਲੋੜਵੰਦ ਮਰੀਜ਼ ਆਪਣੇ ਆਧਾਰ ਕਾਰਡ ਦੀ ਫੋਟੋਕਾਪੀ ਜ਼ਰੂਰ ਲੈ ਕੇ ਆਉਣ। ਉਹਨਾਂ ਹੋਰ ਕਿਹਾ ਕਿ ਅਜੋਕੀ ਮਹਿੰਗਾਈ ਦੇ ਸਮੇਂ ਵਿੱਚ ਅੱਖਾਂ ਦਾ ਮਹਿੰਗਾ ਆਪਰੇਸ਼ਨ ਕਰਵਾਉਣਾ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਲਈ ਬਹੁਤ ਮੁਸ਼ਕਲ ਹੁੰਦਾ ਹੈ। ਇਸ ਲਈ ਲੋੜਵੰਦ ਪਰਿਵਾਰਾਂ ਨਾਲ ਸੰਬੰਧਿਤ ਮਰੀਜ਼ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹਨ। ਦਿਖਾਉਂਦੇ ਹਾਂ ਪੂਰੀ Video AAYEENA TV ਤੋਂ Harish Bhandari ਦੀ ਇਹ ਪੂਰੀ ਰਿਪੋਰਟ।
ਸਾਡਾ ਜਿਹੜਾ ਕੈਂਪ ਹੈ ਜੀ, ਪਿਛਲੇ ਸਾਲ ਵੀ ਲੱਗਾ ਸੀਗਾ ਅਹ ਸ਼ੰਕਰਾ ਆਈ ਹਸਪੀਟਲ ਐਸਐਮਜੇ ਚੈਰੀਟੇਬਲ ਟਰਸਟ ਯੂਕੇ ਦੇ ਸਹਿਯੋਗ ਨਾਲ, ਤੇ ਇਸ ਵਾਰ ਵੀ ਅਸੀਂ ਪਰਸੋਂ ਤਿੰਨ ਮਈ ਨੂੰ ਸ਼ੁੱਕਰਵਾਰ ਨੂੰ ਕੈਂਪ ਲਵਾਉਣ ਜਾ ਰਹੇ ਹਾਂ। ਤੇ ਮੇਰੀ ਤੇ ਇਹੀ ਅਪੀਲ ਹੈ ਤੁਹਾਡੇ ਸਾਰਿਆਂ ਦੇ ਮਾਧਿਅਮ ਚੋਂ ਕਿ ਵੱਧ ਤੋਂ ਵੱਧ ਲੋਕੀ ਤੁਸੀਂ ਆਓ ਤੇ ਆਪਣੀ ਅੱਖਾਂ ਦਾ ਚੈੱਕਅਪ ਕਰਾਓ, ਕਿਉਂਕਿ ਇਹ ਮੌਕਾ ਕੋਈ ਕੋਈ ਦਿੰਦਾ ਹੈ, ਕੋਈ ਕੋਈ ਐਨ ਜੀ ਓਜ਼ ਕਰਦੀਆਂ ਕਿ ਲੋਕਾਂ ਦੀ ਭਲਾਈ। ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਦਾ ਫਾਇਦਾ ਚੱਕੋ ਤਾਂ ਕਿ ਤੁਹਾਡੀ ਅੱਖਾਂ ਦਾ ਜਿਹੜਾ ਇਲਾਜ ਹੈ ਫ੍ਰੀ ਆਫ ਕਾਸਟ ਹੋ ਸਕੇ। ਇਹਦੇ ਵਿੱਚ ਕੋਈ ਖਰਚਾ ਪੇਸ਼ੈਂਟ ਦਾ ਨਹੀਂ ਹੋਏਗਾ, ਸਾਰਾ ਖਰਚਾ ਐਨ ਜੀ ਓ ਚੱਕੇਗੀ, ਆਉਣ ਜਾਣ ਦਾ ਜੋ ਵੀ ਹੈ, ਦਵਾਈਆਂ ਦਾ ਸਾਰਾ ਕੁਛ। ਤੇ ਉਸ ਤੋਂ ਬਾਅਦ ਵੀ, ਆਪਰੇਸ਼ਨ ਤੋਂ ਬਾਅਦ ਵੀ ਘੱਟੋ ਘੱਟ ਛੇ ਮਹੀਨੇ ਸਾਡੀ ਟੀਮ ਹੈ ਜਿਹੜੀ, ਉਹ ਇਹਨਾਂ ਨਾਲ ਸੰਪਰਕ 'ਚ ਰਹਿੰਦੀ ਹੈ ਕਿ ਜੇ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਫਿਰ ਇਹਨਾਂ ਦਾ ਇਲਾਜ ਜਾਂ ਕੁਝ ਵੀ ਹੋਊਗਾ ਤਾਂ ਉਹ ਵੀ ਨਾਲ ਕਰਾਂਗੇ।
ਸਰ, ਇਹ ਤਿੰਨ ਮਈ ਨੂੰ ਜਿਹੜਾ ਤੁਹਾਡਾ ਕੈਂਪ ਲਗਾਇਆ ਜਾ ਰਿਹਾ, ਇਹਦੀ ਜਗ੍ਹਾ ਕਿਹੜੀ ਆ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਪੇਸ਼ੈਂਟ ਇੱਥੇ ਜੇ ਆ ਸਕਦਾ ਕੋਈ ਪਰਸਨ ਜਿਹੜਾ?
ਇਹਦੀ ਜਗ੍ਹਾ ਹੈ ਜੀ ਰਾਮਗੜ੍ਹੀਆ Institute of Health Sciences Research, Phagwara Satnampura, ਤੇ ਨੌਂ ਤੋਂ ਇੱਕ ਇਹ ਆ ਇਹਦਾ ਟਾਈਮਿੰਗ ਹੈਗੀ ਹੈ। ਤੇ ਸਾਡੇ ਕਾਬਲ ਡਾਕਟਰਾਂ ਦੀ ਟੀਮ ਇੱਥੇ ਹੋਏਗੀ ਤੇ ਉਸ ਵੇਲੇ ਦੇ ਟਾਈਮ 'ਚ ਜਿੰਨੇ ਆ ਕੇ ਆਪਣਾ ਆਧਾਰ ਕਾਰਡ ਤੇ ਆਯੁਸ਼ਮਾਨ ਕਾਰਡ ਜੇ ਕੋਲ ਹੈਗਾ, ਉਹ ਜ਼ਰੂਰ ਲੈ ਕੇ ਆਉਣ।